ਤੁਸੀਂ ਦੇਖੋਗੇ ਦੂਜੀਆਂ ਜਥੇਬੰਦੀਆਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲੂ। ਇਹ ਬਿਆਨ surjit phul ਹੋਰਾਂ ਦੇ ਵੀ ਆਏ, ਇਹ ਬਿਆਨ ਪੰਧੇਰ ਹੋਰਾਂ ਦੇ ਵੀ ਆਏ ਵੀ ਜਿੱਦਣ ਸੰਯੁਕਤ ਕਿਸਾਨ ਮੋਰਚਾ ਜੀਂਦ ਰੈਲੀ ਕਰ ਰਿਹਾ ਸੀ, ਕੀ ਤੁਸੀਂ ਡੱਲੇਵਾਲ ਸਾਹਿਬ ਦੇ, ਪੰਧੇਰ ਸਾਹਿਬ ਦੇ ਮੂਹਰੇ ਵੀ ਆਈ ਮਾਈਕ ਮਾਈਕ ਕਰ ਰਹੇ ਸੀ? ਕੀ ਉਦਣ ਡੱਲੇਵਾਲ ਹੋਰਾਂ ਨੂੰ ਜਾਂ ਪੰਧੇਰ ਹੋਰਾਂ ਨੂੰ ਵੀ ਐਂ ਸਵਾਲ ਹੋ ਰਹੇ ਸੀ ਵੀ ਤੁਸੀਂ ਉੱਥੇ ਕਿਉਂ ਨਹੀਂ ਜਾ ਰਹੇ? ਨਹੀਂ ਸੀ ਹੋ ਰਹੇ। ਇਹ ਐਕਸ਼ਨ ਮੋਦੀ ਹਕੂਮਤ ਦੇ ਪੈਰਾਂ ਥੱਲਿਓਂ ਜ਼ਮੀਨ ਕੱਢਣ ਵਾਸਤੇ ਹੋ ਰਿਹਾ ਕਿ ਪੰਜਾਬ ਦੀਆਂ ਬਾਕੀ ਕਿਸਾਨ ਜਥੇਬੰਦੀਆਂ ਦੇ ਪੈਰਾਂ ਥੱਲਿਓਂ ਜ਼ਮੀਨ ਕੱਢਣ ਵਾਸਤੇ ਹੋ ਰਿਹਾ? ਸਵਾਲ ਤਾਂ ਉੱਠੂ। ਦੂਜਿਆਂ ਵਾਸਤੇ ਭਲਾ ਇਹ ਇੱਕਦਮ ਮਜਬੂਰੀ ਕਿਵੇਂ ਬਣੂਗੀ, ਜਾਂ ਉਹ ਐਂ ਕਿਉਂ ਕਰਨ ਵੀ ਹੁਣ ਹੁਣ ਆਪਾਂ ਵੀ ਦਿੱਲੀ ਚਲੋ। ਜੇ ਕਿਸੇ ਨੂੰ ਨਾਲ ਲੈਣਾ ਹੋਵੇ, ਉਹਦੇ ਪੈਰਾਂ ਥੱਲਿਓਂ ਜ਼ਮੀਨ ਕੱਢ ਕੇ ਨਹੀਂ ਨਾਲ ਲਿਆ ਜਾਂਦਾ, ਉਹਨੂੰ ਭਾਈਚਾਰੇ ਵਾਂਗੂ, ਸਾਥੀਆਂ ਵਾਂਗੂ ਨਾਲ ਲਿਆ ਜਾਂਦਾ। ਜਦੋਂ ਅੱਜ ਐਮਐਸਪੀ ਦੀ ਮੰਗ ਤੇ ਲੜਾਈ ਹੋ ਰਹੀ ਹੈ, ਲੜ ਰਹੇ ਆ ਲੋਕ, ਕੀ ਉਹਨਾਂ ਦੋ ਸਾਲਾਂ 'ਚ ਹੋਏ ਐਕਸ਼ਨਾਂ ਦਾ ਕੋਈ ਮਹੱਤਵ ਨਹੀਂ? ਕੀ ਉਹਨਾਂ ਨੇ ਲੋਕਾਂ ਦੀ ਚੇਤਨਾ ਵਧਾਰੇ ਦਾ ਕੰਮ ਨਹੀਂ ਕੀਤਾ? ਕੀ ਉਹਨਾਂ ਨੇ ਇਸ ਮੁੱਦੇ ਨੂੰ ਉਭਾਰਨ, ਸਰਕਾਰ ਮੂਹਰੇ ਰੱਖਣ, ਬਾਰ-ਬਾਰ ਸੀਨ ਤੇ ਰੱਖਣ 'ਚ ਰੋਲ ਨਹੀਂ ਪਲੇ ਕੀਤਾ? ਹਾਂ, ਇਹ ਗੱਲ ਹੈ, ਜਿਹੜਾ ਇਹ ਸਵਾਲ ਹੈ ਇਹ ਬਹੁਤ ਆਮ ਹੀ ਚੱਲ ਰਿਹਾ। ਉਹਦੇ 'ਚ ਗੱਲ ਇਹ ਵੀ ਸਭ ਤੋਂ ਪਹਿਲਾਂ ਤਾਂ ਸਾਨੂੰ ਇਸ ਐਮਐਸਪੀ ਵਾਲੇ ਮਸਲੇ ਤੇ ਸੰਘਰਸ਼ ਨੂੰ ਚਿਤਵਣਾ ਕਿਵੇਂ ਚਾਹੀਦਾ। ਵੀ ਜਿਵੇਂ ਜੇ ਕੋਈ ਜਦੋਂ ਵੀ ਮੈਂ ਤਾਂ ਐਂ ਵੀ ਹੱਸਦਾ ਸੀ ਵੀ ਜੇ ਪੱਤਰਕਾਰਾਂ ਨੂੰ ਜਦੋਂ ਐਂ ਸਵਾਲ ਕਰਦੇ ਹੁੰਦੇ ਨੇ, ਤੁਸੀਂ ਦੇਖਿਆ ਹੀ ਹੈ ਵੀ ਸਾਰੇ ਪੱਤਰਕਾਰਾਂ ਨੇ ਕਿਸਾਨ ਆਗੂ ਨੂੰ ਇਹ ਸਵਾਲ ਕੀਤੇ। ਜੇ ਉਹਨਾਂ ਨੂੰ ਇਹ ਕਿਹਾ ਜਾਵੇ ਵੀ ਜਿੱਦਣ ਸੰਯੁਕਤ ਕਿਸਾਨ ਮੋਰਚਾ ਜੀਂਦ ਰੈਲੀ ਕਰ ਰਿਹਾ ਸੀ, ਕੀ ਤੁਸੀਂ ਡੱਲੇਵਾਲ ਸਾਹਿਬ ਦੇ, ਪੰਧੇਰ ਸਾਹਿਬ ਦੇ ਮੂਹਰੇ ਵੀ ਐਂ ਮਾਈਕ ਮਾਈਕ ਕਰ ਰਹੇ ਸੀ? ਪਿਛਲੇ ਸਾਲ ਛੱਬੀ ਜਨਵਰੀ ਤੇ ਵੀ ਜੀਂਦ ਇਹਨਾਂ ਹੀ ਮੰਗਾਂ ਨੂੰ ਲੈ ਕੇ ਰੈਲੀ ਸੀ, ਇਹਨਾਂ ਹੀ ਮੰਗਾਂ ਨੂੰ ਲੈ ਕੇ ਟਰੈਕਟਰ ਮਾਰਚ ਸੀ, ਕਿ ਉਦਣ ਡੱਲੇਵਾਲ ਹੋਰਾਂ ਨੂੰ ਜਾਂ ਪੰਧੇਰ ਹੋਰਾਂ ਨੂੰ ਵੀ ਐਂ ਸਵਾਲ ਹੋ ਰਹੇ ਸੀ ਵੀ ਤੁਸੀਂ ਉੱਥੇ ਕਿਉਂ ਨਹੀਂ ਜਾ ਰਹੇ? ਨਹੀਂ ਸੀ ਹੋ ਰਹੇ। ਇਹ ਇਹ ਸਵਾਲ ਹੋਣ ਦੇ ਪਿੱਛੇ ਦਾ ਕਾਰਨ ਇੱਕ ਅੱਡ ਹੈ, ਉਹ ਆਪਾਂ ਅੱਡ ਗੱਲ ਕਰਦੇ ਹਾਂ। ਪਰ ਦੇਖੋ ਗੱਲ ਇਹ ਵੀ ਐਮਐਸਪੀ ਦੇ ਸੰਘਰਸ਼ ਨੂੰ ਲੈਣਾ ਇਉਂ ਚਾਹੀਦਾ ਵੀ ਜਦੋਂ ਦਿੱਲੀ ਵਾਲਾ ਅੰਦੋਲਨ ਮੁੱਕਿਆ, ਖੇਤੀ ਕਾਨੂੰਨ ਰੱਦ ਹੋ ਗਏ, ਪਰ ਖੇਤੀ ਕਾਨੂੰਨਾਂ ਦੇ ਬਦਲ ਵਜੋਂ, ਖੇਤੀ ਕਾਨੂੰਨ ਤਾਂ ਸੀ ਕਿ ਨਾ ਵੀ ਸਰਕਾਰ ਨੇ ਕਦਮ ਲੈ ਲਿਆ, ਉਹ ਕਦਮ ਵਾਪਸ ਹੋ ਗਿਆ, ਪਰ ਕਿਸਾਨਾਂ ਦੀ ਭਲਾਈ ਵਾਸਤੇ ਕਦਮ ਚੱਕੋ, ਜਿਹਨੂੰ ਆਪਾਂ ਕਹਿੰਦੇ ਹਾਂ ਐਮਐਸਪੀ ਦੀ ਮੰਗ, ਉਹ ਗੱਲ ਖੜੀ ਸੀ, ਉਹਦੇ ਵਾਸਤੇ ਲੜਾਈ ਜਾਰੀ ਰਹੀ। ਸਭ ਤੋਂ ਪਹਿਲਾਂ ਐਮਐਸਪੀ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਨੇ ਰੋਸ ਹਫ਼ਤਾ ਮਨਾਉਣ ਦਾ ਸੱਦਾ ਦਿੱਤਾ। ਉਹਦੇ ਵਿੱਚ ਡੱਲੇਵਾਲ ਹੋਰੀ ਉਦੋਂ ਹਾਲੇ ਅੱਡ ਨਹੀਂ ਸੀ ਹੋਏ, ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ। ਉਦੋਂ ਬਾਅਦ ਛੇ ਸੱਤ ਐਕਸ਼ਨ ਹੈ ਜਿਹੜੇ ਉਦੋਂ ਤੋਂ ਲੈ ਕੇ ਹੁਣ ਤੱਕ ਇਹਨਾਂ ਹੀ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਕਰ ਚੁੱਕਿਆ। ਸੰਯੁਕਤੀ ਜਦੋਂ ਜਾਣੀ ਜਦੋਂ ਵੀ ਕਿਸੇ ਨੇ ਸੋਚਣਾ ਵੀ ਕਿਸੇ ਸੰਘਰਸ਼ ਨੂੰ ਕਿਵੇਂ ਚਿਤਵਣਾ ਚਾਹੀਦਾ, ਕੀ ਜਦੋਂ ਅੱਜ ਐਮਐਸਪੀ ਦੀ ਮੰਗ ਤੇ ਲੜਾਈ ਹੋ ਰਹੀ ਹੈ, ਲੜ ਰਹੇ ਆ ਲੋਕ, ਕੀ ਉਹਨਾਂ ਦੋ ਸਾਲਾਂ 'ਚ ਹੋਏ ਐਕਸ਼ਨਾਂ ਦਾ ਕੋਈ ਮਹੱਤਵ ਨਹੀਂ? ਕੀ ਉਹਨਾਂ ਨੇ ਲੋਕਾਂ ਦੀ ਚੇਤਨਾ ਵਧਾਰੇ ਦਾ ਕੰਮ ਨਹੀਂ ਕੀਤਾ? ਕੀ ਉਹਨਾਂ ਨੇ ਇਸ ਮੁੱਦੇ ਨੂੰ ਉਭਾਰਨ, ਸਰਕਾਰ ਮੂਹਰੇ ਰੱਖਣ, ਬਾਰ-ਬਾਰ ਸੀਨ ਤੇ ਰੱਖਣ 'ਚ ਰੋਲ ਨਹੀਂ ਪਲੇ ਕੀਤਾ? ਕੀ ਜੇ ਅੱਜ ਕਿਸਾਨਾਂ ਨੂੰ ਦਿੱਲੀ ਜਾਣ ਦੀ ਕਾਲ ਦਿੱਤੀ ਗਈ, ਕੀ ਇਹ ਕਾਲ ਦੇਣ ਦੇ ਵਿੱਚ ਉਹਨਾਂ ਦੋ ਸਾਲਾਂ 'ਚ ਲੋਕਾਂ ਦੇ ਵਿੱਚ ਐਮਐਸਪੀ ਦੀ ਮੰਗ ਦੇ ਹਰਮਨ ਪਿਆਰੀ ਹੋਣ ਦਾ ਰੋਲ ਨਹੀਂ? ਕੀ ਉਹਦੀ ਤਿਆਰੀ ਹੋਣ ਦਾ ਰੋਲ ਨਹੀਂ? ਉਹਨਾਂ ਚੀਜ਼ਾਂ ਨੂੰ ਘਟਾ ਕੇ ਨਹੀਂ ਦੇਖਣਾ ਚਾਹੀਦਾ।
ਇਸ ਕਰਕੇ ਇਹਨੂੰ ਲੈਣਾ ਐ ਚਾਹੀਦਾ ਵੀ ਕੋਈ ਤਿੰਨ ਫੋਰਮ ਨੇ, ਡੱਲੇਵਾਲ ਹੋਰੀਂ ਆਪ ਬਰਨਾਲੇ 'ਚ ਇਕੱਠ ਕਰਕੇ ਹਟੇ ਪਹਿਲਾਂ, ਇਹਨਾਂ ਹੀ ਮੰਗਾਂ ਤੇ ਰੈਲੀ ਕੀਤੀ ਉਹਨਾਂ ਨੇ, sarwan Pandher ਹੋਰਾਂ ਨੇ ਵੀ ਕੀਤੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ। ਮੰਨ ਲਓ ਹੁਣ ਤਿੰਨੇ ਫੋਰਮ ਆਪੋ ਆਪਣੇ ਤੌਰ ਤੇ ਇਹਨਾਂ ਹੀ ਮੰਗਾਂ ਤੇ ਆਵਾਜ਼ ਉਠਾ ਰਹੇ ਆ। ਕਿਸੇ ਇੱਕ ਫੋਰਮ ਨੇ ਜਾਂ ਦੋ ਫੋਰਮਾਂ ਨੇ ਰਲ ਕੇ ਕੋਈ ਕਾਲ ਦੇਤੀ ਦਿੱਲੀ ਚਲੋ ਦੀ, ਦਿੱਲੀ ਚਲੋ ਦੀ ਕਾਲ ਦੂਜਿਆਂ ਵਾਸਤੇ ਭਲਾ ਇਹ ਇੱਕਦਮ ਮਜਬੂਰੀ ਕਿਵੇਂ ਬਣੂਗੀ, ਜਾਂ ਉਹ ਐਂ ਕਿਉਂ ਕਰਨ ਵੀ ਹੁਣ ਹੁਣ ਆਪਾਂ ਵੀ ਦਿੱਲੀ ਚਲੋ, ਕਿਉਂ? ਕਿਉਂਕਿ ਦੇਖੋ ਯੂਨੀਅਨਾਂ ਦੇ ਚੱਲਣ ਦਾ ਜਿਹੜਾ ਤਰੀਕਾ ਹੈ ਜਾਂ ਯੂਨੀਅਨਾਂ ਦੇ ਬਣਨ ਦਾ, ਉਹਨਾਂ ਦੇ ਕੰਮ ਕਰਨ ਦਾ ਜਿਹੜਾ ਪ੍ਰੋਸੈਸ ਆ, ਕਿਉਂਕਿ ਲੋਕ ਉਹਨੂੰ ਸਮਝਦੇ ਨਹੀਂ ਹੁੰਦੇ, ਉਹਦੇ ਵਿੱਚ ਸ਼ਾਮਲ ਨਹੀਂ ਹੁੰਦੇ, ਇਸ ਕਰਕੇ ਉਹ ਬਹੁਤ ਹੀ ਛੇਤੀ ਇਹੋ ਜਿਹੀਆਂ ਗੱਲਾਂ ਦੇ ਚੱਕਰ 'ਚ ਵੀ ਫਿਰ ਦੂਜੇ ਕਿਉਂ ਨਹੀਂ ਜਾ ਰਹੇ, ਦੂਜੇ ਕਿਉਂ ਨਹੀਂ ਜਾ ਰਹੇ, ਵੀ ਜਿਵੇਂ ਦੂਜੇ ਦੇ ਜਾਣ ਦੀ ਦੇਖੋ ਸਮੱਸਿਆ ਇਹ ਹੁੰਦੀ ਹੈ ਵੀ ਕਿਸੇ ਯੂਨੀਅਨ ਨੇ ਸੰਘਰਸ਼ ਨੂੰ ਕਿਵੇਂ ਵਿਉਂਤਿਆ, ਉਹਨਾਂ ਨੇ ਮੰਗ ਪੱਤਰ ਕੀ ਰੱਖਿਆ, ਉਹ ਘੋਲ ਸ਼ਕਲ ਕੀ ਵਿਉਂਤਦੇ ਆ, ਉਹ ਦਿੱਲੀ ਜਾ ਕੇ ਬੈਠਣਾ ਚਾਹੁੰਦੇ ਆ ਜਾਂ ਰਾਹ 'ਚ ਰੋਕਣਗੇ ਉੱਥੇ ਬੈਠਣਗੇ, ਜੇ ਦਿੱਲੀ ਬੈਠਣਗੇ ਕਿੰਨੇ ਸਮਾਂ ਵਾਸਤੇ ਬੈਠਣਗੇ, ਚੋਣ ਜਾਬਤਾ ਲੱਗੂ ਤਾਂ ਕੀ ਕਰਨਗੇ, ਰਾਹ 'ਚ ਬੈਠਣਗੇ ਨਾਕੇ ਤੋੜ ਕੇ ਜਾਣਾ ਕਿ ਉੱਥੇ ਹੀ ਬੈਠਣਾ, ਜੇ ਤੋੜ ਕੇ ਜਾਣਾ ਤਾਂ ਜ਼ਬਰ ਹੋਣ ਦੀ ਹਾਲਤ 'ਚ ਕੀ ਕਰਨਾ, ਕਿੰਨਾ ਮੰਗਾਂ ਤੇ ਕੀ ਸਮਝੌਤਾ ਕਰਨਾ, ਕਿੰਨਾ ਲੰਬਾ ਸੰਘਰਸ਼ ਲੜਨਾ ਚਾਹੁੰਦੇ ਆ, ਕਿੰਨਾਂ ਨੂੰ ਨਾਲ ਰੱਖ ਕੇ ਲੜਨਾ ਚਾਹੁੰਦੇ ਆ, ਕਿੰਨਾਂ ਨੂੰ ਦੂਰ ਰੱਖ ਕੇ ਲੜਨਾ ਚਾਹੁੰਦੇ ਆ। ਇਹ ਹੁਣ ਜਿਵੇਂ ਕਿੰਨਾਂ ਨੂੰ ਨਾਲ ਲੈ ਕੇ ਲੜਨਾ ਤੇ ਕਿੰਨਾਂ ਨੂੰ ਦੂਰ ਰੱਖ ਕੇ ਲੜਨਾ, ਇੱਕ ਇਹੋ ਜਿਹਾ ਨੁਕਤਾ ਹੈ। ਹੁਣ ਮੈਂ ਗੱਲ ਕਰਦਾ, ਡੱਲੇਵਾਲ ਹੋਰਾਂ ਨੇ ਇਹ ਇਲਜ਼ਾਮ ਲਾਇਆ ਸੀ ਸੰਯੁਕਤ ਕਿਸਾਨ ਮੋਰਚੇ ਤੇ ਵੀ ਉਹ ਲੀਡਰ ਹੈ ਜਿਹੜੇ ਇਹ ਵਿਕ ਗਏ ਇਹਦਾ ਇਹਦੇ ਚੋਂ ਤੇ ਉਹਨਾਂ ਨੇ ਚੋਣਾਂ 'ਚ ਚਲੇ ਗਏ ਤੇ ਇਸ ਕਰਕੇ ਮੈਂ ਇਹਨਾਂ ਨਾਲ ਨਹੀਂ ਚੱਲ ਸਕਦਾ। ਉਹ ਜੇ ਦੇਖਿਆ ਜਾਵੇ ਵੀ ਡੱਲੇਵਾਲ ਹੋਰਾਂ ਦੀ ਇਹ ਗੱਲ ਜਿੱਥੋਂ ਤੱਕ ਇਹ ਹੈ ਵੀ ਮੈਂ ਨਾਲ ਨਹੀਂ ਚੱਲ ਸਕਦਾ, ਉਹ ਵੀ ਕਿ ਜਿਵੇਂ ਚੋਣਾਂ 'ਚ ਜਾਣ ਦਾ ਮਸਲਾ ਸੀ, bku Ekta ugrahan ਵਾਲੇ ਸਾਥੀ ਤੇ ਕੁਝ ਹੋਰ ਜਥੇਬੰਦੀਆਂ ਵੀ ਜਿਵੇਂ ਮਨਜੀਤ ਧਨੇਰ ਹੋਰੀ ਵੀ ਜਾਂ ਕਿਰਤੀ ਕਿਸਾਨ ਇਹਨਾਂ ਵਾਲੇ ਵੀ, ਇਹ ਸਾਰੇ ਹਿੱਸੇ ਚੋਣਾਂ 'ਚ ਜਾਣ ਦੇ ਹੱਕ 'ਚ ਨਹੀਂ ਸੀਗੇ, ਸੰਯੁਕਤ ਕਿਸਾਨ ਮੋਰਚੇ ਵੱਲੋਂ ਚੋਣਾਂ ਲੜਨ ਦੇ ਹੱਕ 'ਚ ਨਹੀਂ ਸੀ। ਇਹਨਾਂ ਨੇ ਇਹਨੂੰ ਇਸ਼ੂ ਵੀ ਬਣਾਇਆ, ਰਾਜੇਵਾਲ ਹੋਰਾਂ ਨੂੰ ਇਸ ਕਰਕੇ ਕੱਢਿਆ ਵੀ ਗਿਆ ਉਹਦੇ ਵਿੱਚੋਂ, ਉਹ ਪਾਸੇ ਰਹੇ ਆ ਦੋ ਸਾਲ ਹੁਣ ਤੱਕ। ਉਹ ਜੇ ਜੇ ਕੋਈ ਜਥੇਬੰਦੀਆਂ ਇੰਨੀਆਂ ਫਰਮ ਇਹਦੇ ਵਿੱਚ ਬੈਠੀਆਂ ਜਿਹੜੀਆਂ ਇਹ ਕਹਿ ਰਹੀਆਂ ਵੀ ਹਾਂ ਨਹੀਂ ਅਸੀਂ ਚੋਣਾਂ ਲੜਨ ਵਾਲੇ ਨਹੀਂ ਤੇ ਜਿਹੜੇ ਲੜਨਗੇ ਉਹਨਾਂ ਨਾਲੋਂ ਅਸੀਂ ਵਿੱਥ ਵੀ ਦਿਖਾਵਾਂਗੇ, ਉਹਨਾਂ ਨੂੰ ਪਾਸੇ ਵੀ ਕਰਾਂਗੇ ਜਾਂ ਫਿਰ ਜੋ ਵੀ ਬਣੂਗਾ ਉਹ ਕਰਾਂਗੇ ਵੀ ਅਸੀਂ ਇਹਦੇ ਤੇ ਨਹੀਂ, ਉਹਨਾਂ ਨੂੰ ਇਹਨਾਂ ਜਥੇਬੰਦੀਆਂ ਨੂੰ ਵੀ ਕੋਈ ਵੇਟ ਪਾਉਣਾ ਚਾਹੀਦਾ ਸੀ, ਉਹਨਾਂ ਨੇ ਨਹੀਂ ਇਸ ਗੱਲ ਦਾ ਕੋਈ ਵੇਟ ਨਹੀਂ ਪਾਇਆ। ਜਿੱਥੋਂ ਤੱਕ ਮੰਨ ਲਓ ਚਿੱਠੀਆਂ ਲਿਖਣ ਵਾਲਿਆਂ ਦਾ ਮਸਲਾ ਹੈ ਜਾਂ ਮਤਲਬ ਉਹਨਾਂ ਨਾਲ ਰਲ ਕੇ ਚੱਲਣ ਵਾਲਿਆਂ ਦਾ ਕੋਈ ਹਿੱਸਿਆਂ ਦਾ ਉਹਨਾਂ ਨੂੰ ਪ੍ਰਭਾਵ ਪਿਆ ਹੋਵੇ, ਉਹ ਤਾਂ ਜਿਵੇਂ ਕਹਿ ਦਿੰਦੇ ਵੀ ਕਿਸਾਨ ਜਥੇਬੰਦੀਆਂ ਕਿਹੜਾ, ਤਾਂ ਹੀ ਤਾਂ ਇੱਕ ਜਥੇਬੰਦੀ ਨਹੀਂ, ਤਾਂ ਹੀ ਤਾਂ ਇਹਦੇ ਵਿੱਚ ਇੰਨਾ ਮਿਲ ਗੋ ਜਦੋਂ ਕਿ ਪੰਜ ਸੌ ਜਥੇਬੰਦੀਆਂ ਦੇਸ਼ 'ਚ ਕਹਿ ਦਿੰਦਾ, ਸੱਤਰ ਅੱਸੀ ਪੰਜਾਬ 'ਚ ਬਣੀਆਂ ਫਿਰਦੀਆਂ, ਹਰੇਕ ਹੀ ਉੱਠ ਕੇ ਨਵੀਂ ਬਣਾ ਲੈਂਦਾ। ਇਹਦੇ 'ਚ ਇਹ ਗੱਲ ਪਈ ਹੈ ਵੀ ਇਹ ਕੌਣ ਕਿਹੋ ਜਿਹਾ ਕਿਵੇਂ ਚੱਲਦਾ, ਕੌਣ ਕਿਹਦੇ ਨਾਲ ਰਲਿਆ ਫਿਰਦਾ, ਨਹੀਂ ਰਲਿਆ ਫਿਰਦਾ। ਇਸੇ ਕਰਕੇ ਤਾਂ ਇੱਕ ਜਥੇਬੰਦੀ ਵਾਂਗੂ ਚੱਲਿਆ ਨਹੀਂ ਜਾ ਸਕਦਾ। ਨਹੀਂ, ਲੋਕਾਂ ਦੀ ਭਾਵਨਾ ਦੀ ਤਾਂ ਕਦਰ ਹੋਣੀ ਚਾਹੀਦੀ ਹੈ। ਲੋਕਾਂ ਦੀ ਇਸ ਭਾਵਨਾ ਨੂੰ ਮੈਂ ਤਾਂ ਐਂ ਕਹਿਣਾ ਵੀ ਲੋਕਾਂ ਦੀ ਕਿਉਂ ਭਾਵਨਾ, ਜਿਹੜਾ ਵੀ ਇਕੱਲੇ ਲੋਕਾਂ ਦੀ ਨਹੀਂ, ਜਿਹੜਾ ਵੀ ਜੈਨੂਇਨ ਕਿਸਾਨ ਲੀਡਰ ਹੈ, ਜਿਹੜਾ ਵੀ ਸੱਚੀ ਚਾਹੁੰਦਾ ਵੀ ਹਾਂ ਇਹਦੇ ਤੇ ਰਲ ਕੇ ਲੜਾਈ ਹੋਣੀ ਚਾਹੀਦੀ, ਉਹਦੀ ਵੀ ਭਾਵਨਾ। ਪਰ ਗੱਲ ਇਹ ਹੈ ਨਾ ਵੀ ਇਹੀ ਸਭ ਤੋਂ ਮੂਲ ਨੁਕਤਾ ਹੈ ਵੀ ਇਹ ਭਾਵਨਾ ਸਾਕਾਰ ਕਿਵੇਂ ਹੋਵੇ। ਭਾਵਨਾ ਹੈਗੀ ਏਕਤਾ ਦੀ, ਜਿਨ੍ਹਾਂ ਦੀ ਵੀ ਜੈਨੂਇਨ ਭਾਵਨਾ, ਉਹ ਭਾਵਨਾ ਹਕੀਕਤ 'ਚ ਕਿਵੇਂ ਵਟੇ, ਇਹਦਾ ਕੋਰਸ ਕੀ ਬਣਦਾ, ਇਹਦਾ ਰਾਹ ਕੀ ਬਣਦਾ, ਇਹਨੂੰ ਜਾਣੇ ਤੋਂ ਸਮਝੇ ਤੋਂ ਬਿਨਾਂ ਕੀ ਉਹਦਾ ਇਹ ਰਾਹ ਬਣਦਾ। ਮੈਂ ਹੁਣ ਤੁਹਾਨੂੰ ਇਹ ਕਹਿਣਾ ਵੀ ਜਦੋਂ ਡੱਲੇਵਾਲ ਹੋਰੀ ਇਹ ਤੋਂ ਪਹਿਲਾਂ ਉਹਨਾਂ ਦੀ ਕਾਲ ਆਈ, ਜੇ ਸੱਚੀ ਕੋਈ ਏਕਤਾ ਵਾਸਤੇ ਸੁਹਿਰਦ ਹੈ, ਜੇ ਕੋਈ ਕਹਿੰਦਾ ਵੀ ਹਾਂ ਯਾਰ ਵੱਧ ਤੋਂ ਵੱਧ ਰਲ ਕੇ ਲੜੀਏ, ਤਾਂ ਉਹਦੀ ਕੋਸ਼ਿਸ਼ ਇਹ ਹੋਊਗੀ ਵੀ ਅਸੀਂ ਇੰਨਾ ਲੜ ਸਕਦੇ ਹਾਂ, ਆਹ ਫਲਾਣਾ ਇੰਨਾ ਲੜਨ ਜੋਗਾ, ਫਲਾਣਾ ਇੰਨਾ ਲੜਨ ਜੋਗਾ, ਅਸੀਂ ਰਲ ਕੇ ਇੰਨਾ ਕਰ ਲਾਂਗੇ। ਉਹ ਜਿਹੜਾ ਵੱਧ ਕਰਨਾ ਚਾਹੁੰਦਾ ਜਾਂ ਵੱਧ ਕਰ ਸਕਦਾ ਉਹਨੂੰ ਵੱਧ ਕਰਨ ਦਾ ਮਾਰਜਨ ਵੀ ਹੋਵੇ, ਜਿਹੜਾ ਥੋੜਾ ਜਿਹਾ ਕਰਨ ਜੋਗਾ ਉਹਦਾ ਥੋੜੇ ਦਾ ਵੀ ਓਨਾ ਵੇਟ ਪੈ ਜੇ। ਜਿਹੜਾ ਕੋਈ ਚਾਹੇ ਨਕਲੀ ਕੋਈ ਵੇਟ ਪਵਾਉਣਾ ਚਾਹੁੰਦਾ, ਚਾਹੇ ਉਹਦੇ ਕੋਈ ਹੈ ਤਾਂ ਹੁਣ, ਪਰ ਅੱਜ ਉਹ ਐਂ ਕਹਿੰਦਾ ਵੀ ਹਾਂ ਐਮਐਸਪੀ ਵਾਸਤੇ ਆਹ ਕਰੋ, ਉਹਦਾ ਨਕਲੀ ਦਾ ਵੀ ਵੇਟ ਪਵਾ ਲਾਂਗੇ। ਇਹ ਤਾਂ ਹੁੰਦੀ ਹੈ ਜਿਹਨੂੰ ਕਹਿੰਦੇ ਨੇ ਅਸੀਂ ਸਹੀ ਭਾਵਨਾ ਏਕੇ ਨੂੰ ਸਾਕਾਰ ਕਰਨ ਦੀ। ਪਰ ਜੇ ਕੋਈ ਐਂ ਕਵੇ ਵੀ ਤੁਸੀਂ ਦੇਖੋਗੇ ਦੂਜੀਆਂ ਜਥੇਬੰਦੀਆਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲੂ, ਇਹ ਬਿਆਨ surjit phul ਹੋਰਾਂ ਦੇ ਵੀ ਆਏ, ਇਹ ਬਿਆਨ ਪੰਧੇਰ ਹੋਰਾਂ ਦੇ ਵੀ ਆਏ। ਇਹਦਾ ਮਤਲਬ ਕੀ ਇਹ ਐਕਸ਼ਨ ਮੋਦੀ ਹਕੂਮਤ ਦੇ ਪੈਰਾਂ ਥੱਲਿਓਂ ਜ਼ਮੀਨ ਕੱਢਣ ਵਾਸਤੇ ਹੋ ਰਿਹਾ ਕਿ ਪੰਜਾਬ ਦੀਆਂ ਬਾਕੀ ਕਿਸਾਨ ਜਥੇਬੰਦੀਆਂ ਦੇ ਪੈਰਾਂ ਥੱਲਿਓਂ ਜ਼ਮੀਨ ਕੱਢਣ ਵਾਸਤੇ ਹੋ ਰਿਹਾ? ਸਵਾਲ ਤਾਂ ਉੱਠੂਗਾ ਨਾ, ਦੂਜੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਉੱਠੂਗਾ, ਉਹਨਾਂ ਦੇ ਲੋਕਾਂ ਨੂੰ ਵੀ ਉੱਠੂਗਾ। ਇਸ ਕਰਕੇ ਵੀ ਜਾਣੀ ਜਿਵੇਂ ਆਪਾਂ ਕਹਾਂਗੇ ਵੀ ਸੁਹਿਰਦ ਪਹੁੰਚ ਕੀ ਬਣਦੀ ਹੈ ਏਕਤਾ ਦੀ। ਮੈਂ ਇਹ ਨਹੀਂ ਕਹਿੰਦਾ ਵੀ ਉਹ ਲੜਨ ਵਾਸਤੇ ਸੁਹਿਰਦ ਨਹੀਂ, ਉਹ ਲੜ ਰਹੇ ਆ, ਉਹ ਗੱਲ ਅੱਡ ਹੈ। ਮੈਂ ਕਹਿੰਦਾ ਵੀ ਜੇ ਐਮਐਸਪੀ ਦੀ ਮੰਗ ਤੇ ਲੜ ਰਹੇ ਸਾਰੇ ਲੋਕਾਂ ਦੀ ਏਕਤਾ ਸਾਕਾਰ ਕਿਵੇਂ ਹੋਵੇ, ਇਹਦੇ ਵਾਸਤੇ ਸਹੀ ਪਹੁੰਚ ਇਹ ਬਣਦੀ ਹੈ ਵੀ ਬਾਕੀਆਂ ਨੂੰ ਭਰੋਸੇ 'ਚ ਲਓ। ਭਰੋਸੇ 'ਚ ਲੈ ਕੇ ਦਾ ਮਤਲਬ ਐ ਤਾਂ ਨਹੀਂ ਵੀ ਉਹਨਾਂ ਦੇ ਪੈਰਾਂ 'ਚ ਕੋਈ ਤੁਸੀਂ ਜੂੜ ਪਾਉਣਾ ਜਾਂ ਉਹਨਾਂ ਨੇ ਤੁਹਾਡੇ ਪੈਰਾਂ 'ਚ ਜੂੜ ਪਾਉਣਾ। ਤੁਸੀਂ ਐਂ ਕਹਿਣਾ ਵੀ ਤੁਸੀਂ ਭਾਈ ਤੁਸੀਂ ਕਿੰਨਾ ਲੜ ਸਕਦੇ ਹੋ, ਤੁਸੀਂ ਉਸ ਦਿਨ ਆਹ ਕਰ ਸਕਦੇ ਹੋ, ਅਸੀਂ ਆਹ ਕਰ ਰਹੇ ਹਾਂ। ਇੱਕ ਮਿੰਟ, ਵੀ ਜੇ ਕੋਈ ਐਂ ਨਹੀਂ ਕਹਿੰਦਾ, ਇਹਦੀ ਥਾਂ ਤੇ ਮੋੜਵਾਂ ਦੂਜੀਆਂ ਜਥੇਬੰਦੀਆਂ ਤੇ ਅਟੈਕ ਲਿਆਂਦਾ ਜਾਂਦਾ। ਕਾਕਾ ਕੋਟੜਾ ਦੀਆਂ ਕਲਿੱਪਸ, ਉਹਦੀਆਂ ਵੀਡੀਓ ਹੈ ਜਿਹੜੀਆਂ, ਉਹ ਇਹੀ ਕਹਿੰਦੀਆਂ ਵੀ ਦੂਜਿਆਂ ਨੂੰ ਸਵਾਲ ਕਰੋ, ਉਹਨਾਂ ਨੂੰ ਪੁੱਛੋ ਫੰਡ ਲੈ ਕੇ ਪਿੰਡਾਂ 'ਚ ਕਿਉਂ ਬੈਠੇ ਆ, ਆਹ ਕਿਉਂ ਬੈਠੇ ਆ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਕੀ ਇਹੀ ਹੋ ਗਿਆ ਨਾ ਵੀ ਦੂਜੀਆਂ ਕਿਸਾਨ ਜਥੇਬੰਦੀਆਂ ਤਾਂ ਐਮਐਸਪੀ ਤੇ ਲੜਾਈ ਲੜ ਨਹੀਂ ਸਕਦੀਆਂ, ਉਹ ਤਾਂ ਲੜਨੀਆਂ ਨਹੀਂ ਚਾਹੁੰਦੀਆਂ। ਫਿਰ ਇਹਦਾ ਪੈਂਤੜਾ ਤਾਂ ਇਹ ਹੁੰਦਾ, ਇਹਦਾ ਮਤਲਬ ਇਹ ਹੁੰਦਾ ਵੀ ਦੂਜੀਆਂ ਜਥੇਬੰਦੀਆਂ ਲੜਨ ਵਾਲੀਆਂ ਨਹੀਂ, ਉਹਨਾਂ ਨੂੰ ਮੈਦਾਨ 'ਚੋਂ ਖਦੇੜ ਦਿਓ, ਉਹ ਖਦੇੜ ਦਿੱਤੇ ਜਾਣਗੇ। ਇਉਂ ਵੀ ਹੁੰਦਾ ਹੁੰਦਾ, ਇਹ ਗਲਤ ਨਹੀਂ ਹੁੰਦਾ। ਜੇ ਇਉਂ ਤੁਹਾਡਾ ਕਿਸੇ ਬਾਰੇ ਨਿਰਣਾ ਹੋਵੇ ਨਾ ਵੀ ਇਹ ਫੋਰਸਸ ਲੜਨ ਵਾਲੀਆਂ ਨਹੀਂ, ਫੇਰ ਪੈਂਤੜਾ ਇਹੀ ਹੁੰਦਾ ਵੀ ਉਹਨਾਂ ਨੂੰ ਲੋਕਾਂ ਚੋਂ ਨਿਖੇੜ ਦਿਓ, ਨਿਖੇੜ ਕੇ ਲੋਕ ਧੂਏ ਜਾਣ ਉਸ ਪੈਂਤੜੇ ਤੇ, ਸੰਘਰਸ਼ ਵਾਲੇ ਤੇ ਆ ਜਾਣ, ਉਹ ਲੀਡਰਸ਼ਿਪਾਂ ਨਿਖੜ ਜਾਣ ਤੇ ਸੰਘਰਸ਼ ਐਂ ਵੀ ਅੱਗੇ ਵੱਧ ਜਾਂਦੇ ਹੁੰਦੇ ਆ। ਕਿ ਮੋਗਾ ਘੋਲ ਹੈ, ਜਿਹੜੀਆਂ ਲੀਡਰਸ਼ਿਪਾਂ ਨਹੀਂ ਸੀ ਲੜਨਾ ਚਾਹੁੰਦੀਆਂ ਲੋਕਾਂ ਚੋਂ ਨਿਖੜੀਆਂ। ਇਦੋਂ ਬਿਨਾਂ ਕਿਸਾਨਾਂ 'ਚ ਮੈਂ ਕਹਿੰਦਾ ਲੱਖੋਵਾਲ ਹੋਰੀ ਪਹਿਲਾਂ ਪੁਰਾਣੇ ਸਮੇਂ 'ਚ ਅੱਸੀਵਿਆਂ ਨੱਬੇਵਿਆਂ ਦੇ ਵਿੱਚ ਉਹ ਬਾਦਲ ਕਿਆਂ ਨਾਲ ਗਏ, ਉਦੋਂ ਉਸ ਫੇਜ਼ 'ਚ ਕੀ ਵਾਪਰਿਆ? ਇਹੀ ਵਾਪਰਿਆ ਵੀ ਉਹ ਲੀਡਰਸ਼ਿਪਾਂ ਰੱਦ ਹੋ ਗਈਆਂ ਤੇ ਸਟਰਗਲ ਕਰਨ ਵਾਲੀਆਂ ਲੀਡਰਸ਼ਿਪਾਂ ਕਿਸਾਨੀ ਦੀਆਂ ਮੂਹਰੇ ਆਈਆਂ। ਪਰ ਉਹਨਾਂ ਨੇ ਜਾਂ ਤਾਂ ਫਿਰ ਉਹ ਐਂ ਕਹਿਣ, ਨਾ ਤਾਂ ਉਹ ਐਂ ਕਹਿੰਦੇ ਨੇ, ਨਾਲੇ ਤਾਂ ਕਹਿੰਦੇ ਨੇ ਸਾਡੇ ਨਾਲ ਆਉਂਦੇ ਕਿਉਂ ਨਹੀਂ, ਤੇ ਨਾਲੇ ਕਹਿੰਦੇ ਨੇ ਵੀ ਦੇਖਿਓ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲਦੀ। ਜੇ ਕਿਸੇ ਨੂੰ ਨਾਲ ਲੈਣਾ ਹੋਵੇ ਉਹਦੇ ਪੈਰਾਂ ਥੱਲਿਓਂ ਜ਼ਮੀਨ ਕੱਢ ਕੇ ਨਹੀਂ ਨਾਲ ਲਿਆ ਜਾਂਦਾ, ਉਹਨੂੰ ਭਾਈਚਾਰੇ ਵਾਂਗੂ ਸਾਥੀਆਂ ਵਾਂਗੂ ਨਾਲ ਲਿਆ ਜਾਂਦਾ। ਜੇ ਕੋਈ ਘੱਟ ਕਰਨ ਵਾਲਾ ਵੀ ਹੋਵੇ, ਮੰਨ ਲਓ ਇਹ ਮਜ਼ਾਕ ਕੀ ਉਡਾਇਆ ਜਾ ਰਿਹਾ ਵੀ ਕੁਛ ਹਿੱਸਿਆਂ ਬਾਰੇ ਵੀ ਇਹ ਤਾਂ ਜ਼ਿਲ੍ਹੇ ਪੱਧਰਾਂ ਤੇ ਧਰਨੇ ਲਾਉਣ ਜੋਗੇ ਆ, ਇਹ ਤਾਂ ਹੁਣ ਟਰੈਕਟਰ ਮਾਰਚ ਕਰਨਗੇ। ਜੇ ਜੇ ਤੁਹਾਨੂੰ ਟਰੈਕਟਰ ਮਾਰਚ ਦਾ ਵੀ ਕੋਈ ਮਹੱਤਵ ਲੱਗਦਾ, ਜੇ ਕੋਈ ਜ਼ਿਲ੍ਹਾ ਪੱਧਰਾਂ ਤੇ ਧਰਨੇ ਲਾਉਣ ਦਾ ਮਹੱਤਵ ਲੱਗਦਾ, ਫਿਰ ਤੁਸੀਂ ਲਵਾਓ, ਉਹ ਲਵਾਓ, ਉਹਦਾ ਵੀ ਤਾਂ ਕੋਈ ਫਾਇਦਾ। ਤੁਸੀਂ ਨੋਕ ਬਣ ਜਾਓ ਸਟਰਗਲ ਦੀ ਤੇ ਦੂਜੇ ਤੁਹਾਡੀ ਬੈਕ ਤੇ ਨੇ, ਤੁਸੀਂ ਬੈਕ ਵਾਲਿਆਂ ਨੂੰ ਰਹਿ ਕੇ ਲੜ ਲਓ। ਪਰ ਜੇ ਇੱਕ ਮਿੰਟ, ਜੇ ਬੈਕ ਤੋਂ ਵੀ ਕਿਸੇ ਦੀ ਸਪੋਰਟ ਲੈਣੀ ਹੋਵੇ, ਉਹ ਵੀ ਮੈਂ ਫੇਰ ਬਾਰ-ਬਾਰ ਕਹਿੰਦਾ ਵੀ ਉਹਦੇ ਪੈਰਾਂ ਥੱਲੋਂ ਜ਼ਮੀਨ ਕੱਢ ਕੇ ਨਹੀਂ ਲਈ ਜਾਂਦੀ, ਉਹਨੂੰ ਨਾਲ ਲੈ ਕੇ ਲਈ ਜਾਂਦੀ ਹੈ। ਇਸ ਕਰਕੇ ਇਸ ਭਾਵਨਾ ਨੂੰ ਥੋੜੀ ਜਿਹੀ ਮੇਰੀ ਗੱਲ ਰਹਿ ਗਈ, ਇਸ ਜਿਹੜੀ ਯੂਨਿਟੀ ਦੀ ਭਾਵਨਾ ਉਹਨੂੰ ਸਾਕਾਰ ਕਰਨ ਦੀ ਫਾਰਮ ਇਹੀ ਹੈ, ਉਹ ਤਾਲਮੇਲ ਮੇ ਸੰਘਰਸ਼ ਦੀ ਫਾਰਮ ਹੀ ਹੈ। ਉਹ ਕਿਵੇਂ ਹੈ? ਜਿਹੜੀ ਮੈਂ ਗੱਲ ਪਹਿਲਾਂ ਕਰੀ ਹੈ ਵੀ ਜੇ ਮੰਗਾਂ ਇੱਕੋ ਜਿਹੀਆਂ, ਮੰਨ ਲਓ ਲੜਨ ਦੇ ਢੰਗਾਂ ਬਾਰੇ ਵੀ ਵਖਰੇਵੇਂ ਹੋਣ ਤੇ ਨਾਲ ਲਈਆਂ ਜਾਣ ਵਾਲੀਆਂ ਸ਼ਕਤੀਆਂ ਬਾਰੇ ਵੀ ਵਖਰੇਵੇਂ ਹੋਣ, ਫਿਰ ਵੀ ਇਹ ਤਰੀਕਾ ਫਿਰ ਵੀ ਹੁੰਦਾ ਵੀ ਤੁਸੀਂ ਆਹ ਕਰੋ, ਅਸੀਂ ਆਹ ਕਰ ਰਹੇ ਹਾਂ। ਉਸ ਦਿਨ ਹਕੂਮਤ ਖਿਲਾਫ ਤਾਂ ਇਕੱਠਾ ਵਜਨ ਪੈ ਰਿਹਾ। ਇੱਕ ਨਾ ਆਪਣੇ ਹੋਰ ਰਿਵਾਜ ਹੋ ਗਿਆ ਹਾਕਮ ਜਮਾਤੀ ਪੋਲਿਟਿਕਸ ਦਾ, ਇੰਨਾ ਪਰਛਾਵਾਂ ਲੋਕਾਂ ਦੀਆਂ ਯੂਨੀਅਨਾਂ ਤੇ, ਲੋਕਾਂ ਦੇ ਲੀਡਰਾਂ ਤੇ, ਤੇ ਇੱਥੋਂ ਤੱਕ ਕਿ ਲੋਕਾਂ ਦੀ ਮਾਨਸਿਕਤਾ ਤੇ ਵੀ ਪੈ ਗਿਆ ਵੀ ਜਿਵੇਂ ਚੈਨਲਾਂ ਰਾਹੀਂ ਦੌੜ, ਉਹ ਫਲਾਣੇ ਨੇ ਫਲਾਣੇ ਨੂੰ ਐਂ ਕਹਿਤਾ, ਅੱਜ ਫਲਾਣਾ ਅੱਗੇ ਜਾ ਰਿਹਾ। ਜਿਵੇਂ ਵੋਟਾਂ 'ਚ ਉਹ ਨਹੀਂ ਹੁੰਦੇ ਵੀ ਹੁਣ ਜੀ ਚਾਰ ਦਿਨ ਬੀਜੇਪੀ ਅੱਗੇ, ਚਾਰ ਦਿਨ ਕਾਂਗਰਸ ਪਿੱਛੇ, ਹੁਣ ਦੋ ਦਿਨ। ਇਹ ਜਿਹੜੀਆਂ ਸਟਰਗਲਾਂ ਹੁੰਦੀਆਂ, ਜਿਹੜੀ ਜਿਹੜੀਆਂ ਐਡੀਆਂ ਗੰਭੀਰ ਮੁੱਦਿਆਂ ਤੇ, ਨੀਤੀਆਂ ਦੇ ਮੁੱਦਿਆਂ ਤੇ ਜਿਹੜੀਆਂ ਮੰਗਾਂ, ਜਿਹੜੀ ਲੜਾਈ ਹੈ, ਇਹ ਇਹੋ ਜਿਹੀਆਂ ਨਹੀਂ ਹੁੰਦੀਆਂ ਵੀ ਚਾਰ ਦਿਨ ਹੁਣ ਕੌਣ ਅੱਗੇ ਆ, ਚਾਰ ਦਿਨ ਕੌਣ ਪਿੱਛੇ ਹੈ। ਇਹ ਲੋਕਾਂ ਦੀ ਚੇਤਨਾ ਦੇ ਆਧਾਰ ਤੇ ਲੋਕਾਂ ਦੀ ਸਮਝ ਬਣਾ ਕੇ ਲੋਕ ਦੂਰ ਤੱਕ ਲੜਾਈ ਦਾ ਭਵਿੱਖ ਨਕਸ਼ਾ ਦੇਖਦੇ ਆ, ਉਹਦੇ ਚ ਰਾਹ 'ਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਵੀ ਦੇਖਦੇ ਆ, ਉਹਦੇ ਬਾਰੇ ਇੱਕ ਨੀਤੀ ਬਣਾਉਂਦੇ ਆ, ਇੱਕ ਸਮਝ ਬਣਾਉਂਦੇ ਆ, ਕੌਣ ਸਾਡਾ ਦੋਸਤ ਹੈ, ਕੌਣ ਦੁਸ਼ਮਣ ਹੈ, ਕੌਣ ਮੋਟੇ ਤੌਰ ਤੇ ਸਾਡੇ ਦੋਸਤਾਂ ਦੇ ਘੇਰੇ 'ਚ ਆਉਂਦਾ ਪਰ ਉਹਦੇ ਨਾਲ ਵਖਰੇਵੇਂ ਆ, ਕੌਣ ਦੁਸ਼ਮਣਾਂ ਦੇ ਘੇਰੇ 'ਚ ਆਉਂਦਾ, ਉਹਦੇ ਨਾਲ ਵਖਰੇਵੇਂ ਮੁੱਖ ਆ, ਉਹਦੇ ਨਾਲ ਸਾਂਝ ਮੁੱਖ ਆ। ਇਹਨਾਂ ਗੱਲਾਂ ਨੂੰ ਆਧਾਰ ਬਣਾ ਕੇ ਹੀ ਅੱਗੇ ਵਧਿਆ ਜਾਂਦਾ। ਇਦੋਂ ਬਿਨਾਂ ਜੇ ਅਸੀਂ ਨਹੀਂ ਇਉਂ ਕਰਾਂਗੇ ਫਿਰ ਆਹੀ ਜਿਹੜਾ ਇੱਕ ਦੂਜੇ ਦੇ ਖਿਲਾਫ ਜਿਹੜੀ ਉਹ।